ਅੱਜ ਦੀ ਨਵੀਂ ਵੀਡੀਓ ਦੇ ਵਿੱਚ ਅੱਜ ਤੁਹਾਡੇ ਲਈ ਲੈ ਕੇ ਆਏ ਚਾਰ ਹੀਪਰ ਬੱਸੀਆਂ, ਚਾਰੇ ਡਾਇਮੰਡ ਪੀਸ ਹੈ। ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਦੀਪੇ।
ਬਾਈ ਨੰਬਰ, ਪਤਾ ਤੇ ਪਿੰਡ ਦੱਸ ਦਿਓ ਵੀਰੇ।
ਨਾਂ ਕਾਲਾ ਬਈ, ਪਿੰਡ ਸੰਨਾ ਗੁਲਾਬ ਸਿੰਘ, ਬਰਨਾਲਾ ਜ਼ਿਲ੍ਹਾ, ਤਹਿਸੀਲ ਤਪਾ, ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਠੀਕ ਆ ਵੀਰੇ, ਨੰਬਰ ਇੱਕ ਵਾਰੀ ਫੇਰ ਬੋਲ ਦਿਓ ਵੀਰੇ।
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਠੀਕ ਆ ਵੀਰੇ, ਇੱਕ ਨੰਬਰ ਦੀ ਬੱਸੀ ਵੀਰੇ ਦੀ ਕੀ ਡਿਟੇਲ ਹੈ?
ਚਾਰੇ ਬੱਸੀਆਂ ਖੀਰੀਆਂ ਦੰਦੋਂ, ਚਾਰ ਚਾਰ ਥਣ ਆ, ਕੋਈ ਫੋਟ ਸਾਂਗ ਨਹੀਂ। ਆਹ ਪਹਿਲਾ ਨੰਬਰ ਆਇਆ ਹੈ ਸਰ ਤਾਂ ਨਗੀਨਾ ਗਾ।
ਠੀਕ ਆ ਵੀਰੇ। ਠੀਕ ਆ ਵੀਰੇ।
ਬੂਥੀ ਬਾਥੀ ਦਿਖਾ ਦੂ ਬੱਸੀ, ਦੇਖ।
ਠੀਕ ਆ ਵੀਰੇ।
ਦਿਖਾ ਦੇ ਮਾੜਾ ਨੇੜੇ ਹੋ ਕੇ, ਦੇਖ।
ਦੇਖੋ ਵੀਰੇ ਫੇਸ ਬਿਊਟੀ।
ਪੂਰੀ ਪੱਧਰ ਆ ਦੇ, ਪਿੱਠ ਪੂਰਾ ਜਮਾ ਚੱਕ ਮਾਂਗਾ, ਚਾਰ ਹੀ ਥਣ ਥਣ ਦਿਖਾ ਦੇ ਮਾੜਾ ਨੇੜੇ ਹੋ ਕੇ।
ਚਾਰੇ ਥਾਣਾ,
ਪਲੇ ਬੱਚੇ ਆ ਪੂਰੇ, ਐ ਨਹੀਂ ਵੀ ਸਾਰੇ ਫਾਰਮ ਵਾਲੇ ਬੱਚੇ ਹੈਗੇ ਰਿਕਾਰਡ ਵਾਲੇ।
ਕੱਲਾ ਕੱਲਾ ਥਾਣਾ, ਗੈਪ ਤੇ ਥਾਣਾ। ਠੀਕ ਆ ਜੀ।
ਪੂਰੀ ਫੁੱਲ ਬਰੀਡ ਚ ਹੈ ਸਰ ਇਹ।
ਠੀਕ ਆ ਵੀਰੇ, ਮੁੱਲ ਬਾੜੀ ਵੀਰੇ ਦਾ?
ਮੁੱਲ ਬਾੜੀ ਹੋਊਗਾ ਫੋਨ ਤੇ ਜੀ।
ਠੀਕ ਆ ਵੀਰੇ, ਮੁੱਲ ਬਾੜੀ ਵੀਰੇ ਹੋਊਗਾ ਫੋਨ ਤੇ, ਕਾਲ ਕਰ ਲਿਓ।
ਹੋਣਗੇ ਜਾਇਜ਼ ਜੀ। ਹਾਂ, ਹੋਣਗੇ ਜਾਇਜ਼ ਜੀ। ਬਾਕੀ ਬੱਸੀਆਂ ਸਾਰੀਆਂ ਬਰੀਡ ਚ ਆ।
ਠੀਕ ਆ ਵੀਰੇ, ਦੋ ਨੰਬਰ ਬੱਸੀ ਦੀ ਕੀ ਡਿਟੇਲ ਹੈ ਬਈ?
ਅੱਗੇ ਦੋ ਨੰਬਰ ਆ ਗਈ ਇਹ।
ਠੀਕ ਹੈ ਜੀ।
ਇਹ ਵੀ ਇਸ ਦੀ ਬੱਸੀ ਹੈ ਬਈ।
ਠੀਕ ਹੈ ਜੀ।
ਹਾਂ, ਮੰਨ ਕੇ ਚੱਲ ਪੈਂਤੀ ਪਲੱਸ ਵਾਲੀ ਬੱਸੀ ਹੈ ਇਹ।
ਠੀਕ ਆ ਵੀਰੇ।
ਪੂਰੀ ਪੱਧਰ ਹੈਗੀ, ਥਣ ਥੁਣ ਦਿਖਾ ਦੇ, ਬਾਕੀ ਪਿੱਠ ਪੂਰਾ ਚੱਕਮਾ ਦੇ, ਪੂਰੇ ਪਲੇ ਜਮਾ ਗੁੰਦੀ ਪਈ ਹੈ ਬੱਸੀ।
ਠੀਕ ਆ ਵੀਰੇ।
ਚਾਰ ਹੀ ਥਣ ਆ, ਨੇੜੇ ਹੋ ਕੇ ਦਿਖਾ ਦੇ। ਬਾਕੀ ਫੇਸ ਕੁਆਲਿਟੀ ਦਿਖਾ ਦੇ, ਜਾਤ ਦਿਖਾ ਦੇ, ਕੰਨ ਜਿਵੇਂ ਚਾਰ ਉਂਗਲਾਂ ਦੇਖ।
ਠੀਕ ਆ ਵੀਰੇ।
ਫੇਸ ਦੇਖ ਬੱਸੀ ਦਾ।
ਫੇਸ ਬਿਊਟੀ ਬਾ ਕਮਾਲ ਹੈ।
ਹਾਂ ਹਾਂ,
ਬਾਕੀ ਲੰਮੀ ਚੌੜੀ ਆ ਬੱਸੀ।
ਪੂਰੇ ਡਾਇਮੰਡ ਪੀਸ ਹੀ ਹੈ ਯਾਰ ਚਾਰੇ ਬੱਸੀਆਂ।
ਠੀਕ ਆ ਵੀਰੇ, ਮੁੱਲ ਵੀਰੇ?
ਮੁੱਲ ਫੋਨ ਤੇ ਹੋਣਗੇ ਚਾਰੇ ਬੱਸੀਆਂ ਦੇ, ਹੋਣਗੇ ਜਾਇਜ਼ ਜੀ।
ਠੀਕ ਆ ਵੀਰੇ। ਠੀਕ ਆ ਵੀਰੇ।
ਅੱਗੇ ਆਪਣੇ ਆ ਤਿੰਨ ਨੰਬਰ ਬੱਸੀ ਹੈਗੀ।
ਤੇ ਅੱਗੇ ਹੋ ਗਈ ਵੀਰੇ ਤਿੰਨ ਨੰਬਰ ਬੱਸੀ।
ਹਾਂ ਹਾਂ, ਇਹਦੀ ਉਮਰ ਹੋਊਗੀ ਦਸ ਕੁ ਮਹੀਨੇ।
ਠੀਕ ਆ ਵੀਰੇ।
ਹਾਂ, ਦੰਦੋਂ ਖੀਰੀ ਹੈਗੀ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਹੈਗਾ, ਚਾਰ ਹੀ ਥਣ ਹੈਗੇ।
ਠੀਕ ਆ ਜੀ।
ਬਾਕੀ ਪਲੀ ਵੀ ਬੱਸੀ ਆ ਪੂਰੀ।
ਠੀਕ ਆ ਜੀ। ਪਿੱਠ ਪੁੜੇ ਦੀ ਚੰਗੀ ਆ, ਥਣ ਚਾਰੇ ਆ, ਗੈਪ ਤੇ ਆ।
ਥਣ ਦਿਖਾ ਦੇ ਮਾੜੇ ਜਿਹੇ ਪੂਰੇ। ਹਾਂ, ਪੂਰਾ ਮੋਟਾ ਥਣ ਲੱਗਿਆ ਵਾ।
ਠੀਕ ਆ ਜੀ।
ਬਾਕੀ ਚਮਕ ਬਹੁਤ ਆ ਬੱਸੀ 'ਚ।
ਠੀਕ ਆ ਵੀਰੇ, ਬਾ ਕਮਾਲ ਬਿਊਟੀ ਆ।
ਅੱਗੇ ਹੈਗੀ ਆਪਣੀ ਚਾਰ ਨੰਬਰ ਬੱਸੀ।
ਅੱਗੇ ਆ ਗਈ ਚਾਰ ਨੰਬਰ ਜੀ।
ਇਹ ਟੀਕੇ ਦੇ ਕਾਬਲ ਆ ਬੱਸੀ, ਜਾਤ ਬਰੀਡ ਇਹਦੀ ਵੀ ਪੂਰੀ ਫੁੱਲ ਆ।
ਠੀਕ ਆ ਜੀ। ਉਮਰ ਕਿੰਨੀ ਕਾ ਵੀਰੇ ਇਹਦੀ?
ਉਮਰ ਇਹਦੀ ਬਸ ਬਾਰਾਂ ਕੁ ਮਹੀਨੇ ਹੋਊਗੀ, ਹੈ ਕੱਚੀ ਖੀਰੀ ਇਹ ਦੰਦੋਂ।
ਠੀਕ ਆ ਜੀ, ਦੰਦ ਦਿਖਾ ਦਿਓ ਜੀ ਇਹਦੇ।
ਦੰਦ ਵੀ ਦਿਖਾ ਸਕਦੇ ਆਪਾਂ,
ਠੀਕ ਆ ਵੀਰੇ,
ਇੱਧਰ ਕਰਕੇ ਦਿਖਾ ਦੇ।
ਦੰਦ ਦੇਖ ਲਓ ਵੀਰੇ।
ਜਮਾਂ ਕੱਚੀ ਖੀਰੀ ਹੈ ਇਹ।
ਠੀਕ ਆ ਜੀ।
ਬਾਕੀ ਫੇਸ ਫੂਸ ਦਿਖਾ ਦੇ ਜਮਾਂ।
ਫੇਸ ਬਿਊਟੀ ਬਾ ਕਮਾਲ ਆ।
ਜਾਤ ਬਰੀਡ ਪੂਰੀ ਫੁੱਲ ਆ ਬੱਸੀ ਦੀ, ਪਲੀ ਵੀ ਆ।
ਲੰਮੀ ਲੰਜੀ ਆ ਬੱਸੀ, ਖੁੱਲੀ ਆ ਹੱਡਾਂ ਪੈਰਾਂ ਦੀ।
ਬਾਕੀ ਹਾਂ, ਸਾਂਭ ਕੇ ਟੀਕਾ ਲੈ ਲੈਣਾ ਹੈ ਬੱਸੀ ਨੇ।
ਠੀਕ ਆ ਜੀ।
ਚਾਰ ਹੀ ਥਣ ਆ, ਝੋਲੀ ਦਿਖਾ ਦੇ ਬੱਸੀ ਦੀ।
ਲੈ, ਚਾਰੇ ਥਣ ਗੈਪ ਤੇ ਆ, ਪਿੱਠ ਪੁੜੇ ਦੀ ਚੰਗੀ ਆ।
ਬਾਕੀ ਬੱਸੀਆਂ ਸਾਰੀਆਂ ਬਰੀਡ ਵਾਲੀਆਂ ਹੀ ਆ, ਚਾਰੇ ਬੱਸੀਆਂ।
ਠੀਕ ਆ ਵੀਰੇ, ਧੰਨਵਾਦ ਵੀਰੇ।